ਬਠਿੰਡਾ ਵਿਜੀਲੈਂਸ ਦੀ ਟੀਮ ਨੇ ਇੱਕ ਐਸਆਈ ਮੇਜਰ ਸਿੰਘ ਨਾਰਕੋਟ ਸੈੱਲ ਅਤੇ ਇੱਕ ਉਸਦੇ ਪ੍ਰਾਈਵੇਟ ਡਰਾਈਵਰ ਨੂੰ ਰੰਗੇ ਹੱਥੀ ਕਾਬੂ ਕੀਤਾ ਹੈ ਮੇਜਰ ਸਿੰਘ ਨੇ ਇੱਕ ਡਰੱਗ ਮਾਮਲੇ ਵਿੱਚ ਕੁਝ 골ਡ ਬਿਨਾ ਕਾਗਜ਼ੀ ਕਾਰਵਾਈ ਕੀਤੇ ਰੱਖਿਆ ਸੀ ਉਸ ਨੂੰ ਵਾਪਸ ਦੇਣ ਦੇ ਬਦਲੇ 2 ਲੱਖ ਦੀ ਮੰਗ ਕੀਤੀ ਗਈ ਸੀ ਪਰ 1,05,000 ਰੁਪਏ ਵਿੱਚ ਸੌਦਾ ਤੈ ਹੋ ਗਿਆ ਸੀ ਇਹ ਰਕਮ ਦੇਣ ਸਮੇ ਵਿਜੀਲੈਂਸ ਦੀ ਟੀਮ ਨੇ ਐਸੇ ਮੇਜਰ ਸਿੰਘ ਅਤੇ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਲਵੰਦ ਸਿੰਘ ਵਿਜੀਲੈਂਸ ਨੇ ਦੱਸਿਆ ਕਿ ਨਾਰਕੋਟ ਸੈੱਲ ਵਿੱਚ ਤਾਇਨਾਤ ਮੇਜਰ ਸਿੰਘ ਵੱਲੋਂ ਗੁਰਪਿਆਰ ਸਿੰਘ ਪੁੱਤਰ ਅਜੈਬ ਸਿੰਘ ਤੇ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ ਸੀ ਉਸ ਸਮੇਂ ਕੁਝ 골ਡ ਬਿਨਾ ਕਾਗਜ਼ੀ ਕਾਰਵਾਈ ਰੱਖਿਆ ਗਿਆ ਸੀ ਇਹ 골ਡ ਵਾਪਸ ਦੇਣ ਦੇ ਬਦਲੇ ਐਸਆਈ ਮੇਜਰ ਸਿੰਘ ਵੱਲੋਂ 2 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ 1.5 ਲੱਖ ਅਤੇ ਫਿਰ 1 ਲੱਖ 5000 ਰੁਪਏ ਵਿੱਚ ਸੌਦਾ ਤੈਅ ਹੋ ਗਿਆ ਸੀ ਅਜੈ ਸਿੰਘ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਤਾਂ ਸਾਡੀ ਟੀਮ ਵੱਲੋਂ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਨੂੰ 1,5000 ਰੁਪਏ ਲੈਂਦਿਆ ਰੰਗੇ ਹਿੱਤੀ ਕਾਬੂ ਕੀਤਾ ਤੁਰੰਤ ਐਸਆਈ ਮੇਜਰ ਸਿੰਘ ਨੂੰ ਉਸਦੇ ਘਰ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਹੈ ਆਓ ਸੁਣਾਉਣੇ ਕੀ ਕਹਿੰਦੇ ਹਨ ਡੀਐਸਪੀ ਕਲਵੰਦ ਸਿੰਘ ਵਿਜੀਲੈਂਸ ਬਿਊਰੋ ਬਠਿੰਡਾ ਇਹ ਸਾਡੇ ਅੰਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ਐਸਐਸਏ ਤਾਇਨਾਤ ਸੀ ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ ਡ라이ਵਰ ਦੇ ਤੌਰ ਤੇ ਕੰਮ ਕਰਦਾ ਸੀਗਾ ਇਹਨਾਂ ਨੇ ਇੱਕ ਐਨਡੀਪੀ ਸੈਕਟਰ ਦਾ ਮਕਦਮਾ ਗੁਰਪਿਆਰ ਸਿੰਘ ਸਨੋਫ ਹਜਾਇਬ ਸਿੰਘ ਦੇ ਖਿਲਾਫ ਦਰਜ ਕੀਤਾ ਸੀਗਾ ਉਹਦੇ ਵਿੱਚ ਕੁਝ ਪੈਸੇ ਤੇ ਜਿਹੜੇ ਆਪਣੇ ਦਾ ਕੋਲ 골ਡ ਬਰਾਉਂਡ ਹੋਇਆ ਸੀਗਾ ਇਹਨਾਂ ਕੋਲੇ ਉਹ 골ਡ ਇਹਨਾਂ ਨੇ ਆਨਫਿਸ਼ ਦੇ ਆਪਦੇ ਕੋਲੇ ਰੱਖ ਲਿਆ ਫਾਈਲ ਦੇ ਵਿੱਚ ਨਹੀਂ ਸੀ ਪਾਇਆ 골ਡ ਵਾਪਸ ਕਰਨ ਦੇ ਵਿਜਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਪਹਿਲਾਂ 2 ਲੱਖ ਦੀ ਕੀਤੀ ਸੀ ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ ਤੋ ਉਹ ਬੰਦਾ ਦੇਣਾ ਨਿਸਚਾ ਉਹਨੇ ਸਾਡੇ ਕੋਲ ਅਪਰੋਚ ਕੀਤਾ ਜੈਪ ਸਿੰਘ ਵਦਈ ਨੇ ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਵਲ ਆ ਤੇ ਟਰੈਵਲ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਆਰਮ ਸਿੰਘ ਸੀਗਾ ਉਹਨੂੰ ਮੌਕੇ ਤੇ ਅਸੀਂ 1 ਲੱਖ 5000 ਦੀ ਰਕਮ ਨਾਲ ਰੈੱਡ ਹੈਂਡਰਡ ਆ ਰਾਊਂਡ ਅਪ ਕੀਤਾਗਾ ਇਹੰਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ ਉਹ ਵੀ ਆ ਉਸੇ ਉਸੇ ਸਮੇਂ ਅਸੀਂ ਕਾਰਵਾਈ ਕਰਦੇ ਹੋਏ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਊਂਡ ਅਪ ਕੀਤਾ ਗਿਆ ਇਹ ਅਸਾਂ ਹੀ ਤਨਾਦ ਕਿਤੇ ਸਾਰੇ ਇਹ ਐਂਟੀ ਨਾਰਕੋਟਿਕਸ ਟਾਸ ਫੋਰਸ ਦੇ ਵਿੱਚ ਇੱਥੇ ਬਟੰਡਾ ਦੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ ਇੱਥੇ ਪੋਸਟਡ ਹੈ ਜੀ ਪ੍ਰਾਈਵੇਟ ਬੰਦੇ ਅਕੀ ਲਿੰਕ ਹੈ ਜੀ ਤੇ ਪੈਸੇ ਮਿਲਿਆ ਨਾਲ ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ ਜਿਹਦਾ ਨਾਲ ਡਰਾਈਵਰ ਹੈਗਾ ਕਈ ਵਾਰ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਬੀਬਲਿਸ ਇਨਵੈਸਟੀਗੇਟ ਕਰ ਰਹੇ ਆ ਵੀ ਇਹਦਾ ਕੀ ਲਿੰਕ ਹੈ ਕਹਿੰਦੇ ਨਾਲ ਇਹ ਆਈਓ ਆਕਸੀਸ ਕੇਸ ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ਐਸੇ ਮੇਜਰ ਸਿੰਘ ਆਈਓ ਹੈਗਾ ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸਬੰਧ ਉਹ ਜਿਹੜਾ 골ਡ ਰੱਖਿਆ ਹੈਗਾ ਜਾ ਕੋਈ ਹੋਰ ਚੀਜ਼ ਉਹ ਸੀ ਇਨਵੈਸਟੀਗੇਟ ਕਰ ਰਹੇ ਕਿੰਨਾ 골ਡ ਸੀਗਾ ਕਿੰਨੇ 골ਡ ਦਾ ਬਚਨ ਕਿਉਂ ਇਹਨੂੰ ਬਾਕਸ ਕਰਨ ਦਾ ਕੀ ਲੈ ਰਹੇ ਸੀ ਨਰਨਾਜ ਸਿੰਘ ਜੀ ਐਕ ਸਰਪੰਚ ਪਿੰਡ ਦਾ ਹੈ ਸਰਪੰਚ ਸਾਹਿਬ ਕੀ ਕਾਰਨ ਤੇ ਅੱਜ ਦਫਤਰ ਦੇ ਬਾਹਰ ਖੜੇ ਹੋ? ਕਾਰਨ ਇਹ ਸਰਪ ਵੀ ਜੋ ਸਾਡੇ ਮੇਰੇ ਬੇਟੇ ਤੇ ਇੱਕ ਇਹਨਾਂ ਦੇ ਬੇਟੇ ਤੇ ਨਜਾਇਜ਼ ਇਹਨਾਂ ਵਾਪਟੇ ਦਿੱਤਾ ਸੀਗਾ ਬਾਅਦ ਚ ਦੇ ਕੇ ਨਜਾਇਜ਼ ਸਾਡਾ ਪੈਸੇ ਮੰਗੀ ਸੀ ਇਹਨਾਂ ਨੇ ਤੇ ਜੋ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਜੀ ਲੈਸ ਇਹਨਾਂ ਨੂੰ ਫੜ ਕੇ ਤੁਸੀਂ ਮਦਈਏ ਉਸ ਮਾਮਲੇ ਹਾਂਜੀ ਮਦਈਏ ਕਿੰਨੇ ਪੈਸੇ ਮੰਗੇ ਸੀ ਕਿੰਨੇ ਦਿੱਤੇ 2 ਲੱਖ ਰੁਪਏ ਮੰਗਾ ਸੀਗਾ ਤੇ ਲੱਖ ਰੁਪਏ ਮੈਂ ਤੋ ਲੈ ਗਿਆ ਇਹਦੇ ਕੋਲ ਸੋਨਾ ਸੀਗਾ ਲੋਬ ਵਗੈਰਾ ਸੀਗਾ ਉਹ ਹਲੇ ਕਵਰ ਪ੍ਰਸ਼ਾਸਨ ਲੱਗਾ ਹੈ ਜੀ ਨਾਲ ਸਸਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਕਿੰਨੇ ਕੇ ਪੈਸੇ ਦਾ ਸੋਨਾ ਸੀ ਔਰ ਕਿੰਨੀ ਕੁ ਮਾਉਂਟ ਸੀ ਤੁਹਾਡੀ ਜਿਹੜੀ ਜਿਹੜਾ ਸੋਨਾ ਹੈਗਾ 5 ਲੱਖ ਦਾ ਸੋਨਾ ਦਾ ਬਿਟੇ ਅੰਦਰ ਚੈਨੀਂਗ ਵਾਂਗੇ ਤਾਂ ਨੇ ਬਿਟੇ ਸੀਗੇ ਚੈਨੀਂਗ ਸੋਨਿਆਂ ਦਾ ਘੜਾ ਸੀਗਾ ਉਹ ਕੁਝ ਚਾਂਦੀ ਦਾ ਸੀਗਾ ਸਮਾਨ ਦਾ ਚਪਾਇਆ ਸੀਗਾ ਤੇ ਕੁਝ ਮਾਉਂਟ ਸੀ ਇਹਨਾਂ ਦਾ ਕਪੜਾ ਕਾਰੋਬਾਰਾ ਤੋਂ ਉਹਨੂੰ ਦਾ ਇਹਨਾਂ ਦਾ ਆਦੀ ਸੀਗੀ ਉਹ ਵੀ ਉਹਨਾਂ ਕੋਲ ਆ ਜੀ ਦੋ ਦੋਲਾ ਕਰ ਪਿਆ ਉਹ ਸਾਰਾ ਪ੍ਰਸ਼ਾਸਨ ਲੱਗਾ ਕੇ ਅੱਛਾ ਕੇਸ ਕਦੋਂ ਦਰਜ ਹੋਇਆ ਸੀ ਕਿਤੇ ਕਿਤੇ ਖਲਾਫ ਕੇਸ ਜੋ ਹੈ ਪਿਛਲੇ ਐਤਵਾਰ 11:00 ਵਜੇ ਐਫਆਰ ਦਰਜ ਕਰੀ ਹੋਈ ਹੈ ਕਿਤੇ ਕਿਤੇ ਖਲਾਫ ਕਰਦੇ ਉਹ ਮੇਰੇ ਬੇਟੇ ਦੇ ਖਲਾਫ ਇੱਕ ਇਹਨਾਂ ਦਾ ਬੇਟਾ ਹੈਗਾ ਇੱਕ ਮੁੰਡਾ ਹੋਰ ਹੈ ਮੇਰੇ ਵੱਡੋ ਨਾਮ ਦਾ ਗੱਪਿਆਰ ਸਿੰਘ ਅਰਸ਼ਦੀਪ ਸਿੰਘ ਤੇ ਆਪਣਾ ਕੰਬਦੀਪ ਸਿੰਘ ਕੇਸ ਕੀ ਰੁਆ ਹੈ ਕੇਸ ਹੈ ਇਹਨਾਂ ਨੇ 500 ਗ੍ਰਾਮ ਜਿੰਦਾ ਪਾਤਾ ਜੀ ਜੈਪਾਇਦਾਣਾ ਪਲਾਨ ਕਰਕੇ ਪਾਇਆ ਸਾਰਾ ਕਿਸਨਰ ਡਿਜੀਲੈਂਸ ਦੀ ਕਾਰਵਾਈ ਕਿਸਮਤ ਬਹੁਤ ਵਧੀਆ ਜੀ ਇਹਨਾਂ ਦਾ ਬਹੁਤ ਸ਼ੁਕਰ ਹੈ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੀ ਸਰ ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ ਮੇਰਾ ਭਤੀਜਾ ਉਹ ਕੱਪੜੇ ਦੀ ਦੁਕਾਨ ਆ ਹੈਰ ਵਿਖੇ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ ਬਹੁਤ ਵੱਡਾ ਸ਼ੋਰੂਮ ਹੈ 13 ਮਲਾਜ਼ਮ ਤਾਂ ਅਸੀਂ ਨੌਕਰੀ ਤੇ ਰੱਖੇ ਹੋਏ ਨੇ ਪਰ ਜਿਹੜਾ ਹੈਗਾ ਐਸਟੀਐਫ ਇਹਨਾਂ ਨੇ ਬਣਾਈ ਆ ਪੰਜਾਬ ਸਰਕਾਰ ਨੇ ਉਹਨਾਂ ਦੇ ਨੇ ਇੱਕ ਜਾਲੀ ਸਾਜ਼ਿਸ਼ ਰਾਜ ਕੇ ਸਾਡੇ ਬੱਚਿਆਂ ਨੂੰ ਤਾਂ ਸਭ ਤੇ ਮੱਥਾ ਟੇਕਣ ਆਏ ਇਹਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ ਰਾਸਤੇ 'ਚ ਰੁਕ ਕੇ ਪੀਜਾ ਹਟ ਦੇ ਪੀਜਾ ਖਾਣ ਲੱਗੇ ਉਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਟੇ ਦੇ ਕੇ ਇਸ ਦੇ ਵਿੱਚ ਇਨਵੋਲਵ ਕੀਤਾ ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ ਉਹ ਬੱਚਿਆਂ ਦਾ ਰਿਮਾਂਡ ਵੀ ਲਿਆ ਉਹਨਾਂ ਦੇ ਡਰਗ ਟੈਸਟ ਵੀ ਕਰਾਏ ਜਿਨ੍ਹਾਂ ਦੀ ਕੇ ਰਿਪੋਰਟ ਵੀ ਜ਼ੀਰੋ ਆਈ ਫਿਰ ਮੇਜਰ ਸਿੰਘਰ ਨੇ ਮੇਰੇ ਨਾਲ ਸੰਪਰਕ ਕੀਤਾ ਅਚਨ ਲਈ ਤੁਸੀਂ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ ਸਮਾਨ ਪਿਆ ਸੀ ਉਹਦਲੇ ਕਿੰਨੇ ਪੈਸੇ ਮੰਗਦਾ ਸੀ 2 ਲੱਖ ਰੁਪਈਆ ਮੇਜਰ ਸਿੰਘ ਨੇ ਤੇ ਜੈਪ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ 7.5 ਲੱਖ ਰੁਪਈਆ ਮੇਰੇ ਨਾਲ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈ ਇਹਨਾਂ ਕੋਲੇ ਵੀ ਰਿਕਾਰਡਿੰਗ ਹੈ ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਤਾਲਮੇਲ ਕੀਤਾ ਮੇਰੇ ਨਾਲ ਰਾਮ ਦਿੱਤਾ ਕੈਂਚੀਆਂ ਦੇ ਕੀਤਾ ਇਹਨਾਂ ਨਾਲ ਬਣਾ ਵਾਲੀ ਵਿਖੇ ਕਿੰਨੇ ਪੈਸੇ ਦਿੱਤੇ ਕਰੋ ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਪਾਰੇ ਭ੍ਰਿਸ਼ਟ ਅਧਿਕਾਰੀਆਂ ਨੂੰ ਜਿਹੜੇ ਕਿ ਆਪਦੇ ਕੋਲੋ ਹੀ ਚਿੱਟਾ ਪਾ ਕੇ ਜਿਨ੍ਹਾਂ ਦੇ ਆਪਦੇ ਬੱਚੇ ਐਨਡੀਪੀਏ ਕੇਸ ਦੇ ਵਿੱਚ ਮੇਜਰ ਸਿੰਘ ਦਾ ਇੱਕ ਬੇਟਾ ਜੇਲ੍ਹ 'ਚ ਹੈ ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ ਲੋਕਾਂ ਤੋਂ ਐਸੀ ਤਰ੍ਹਾਂ ਹੀ ਪੈਸੇ ਬਣਾਉਂਦੇ ਆ ਸਾਰਾ ਇਹਨਾਂ ਨੇ ਜਾਲ ਆਪਦਾ ਬਣਾਇਆ ਹੋਇਆ ਸੈਟੀਸਫਾਈਡ ਉਸਦੀ ਕਾਰਵਾਈ ਚੋਵੇਗੀ ਬਿਲਕੁਲ ਜੀ ਅਸੀਂ ਵਿਜੀਲੈਂਸ ਨੂੰ ਸ਼ਾਬਾਸ਼ੇ ਦਿੰਨੇ ਆ ਜੋ ਵਿਜੀਲੈਂਸ ਬੈਰੋ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ ਹੈ ਅਸੀਂ ਇਹਨਾਂ ਦੇ ਰੇਣੀਆ ਤਨਖਾਹਦੀਆਂ ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਸ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ ਸੀਬੀਆਈ ਵੀ ਕੀਤੀ ਕਰੇ ਐਂਟੀ ਇਨਟੈਰੋਗੇਸ਼ਨ ਸੈਂਟਰ ਹੈ ਜਿਹੜਾ ਉਹ ਉਹ ਵੀ ਇਹਦੀ ਜਾਂਚ ਕਰੇ ਔਰ ਹਾਈ ਕੋਰਟ ਦੇ ਕਿਸੇ ਸਾਫਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਕੇ ਸਾਰਿਆਂ ਨੂੰ ਬਦਨਾਮ ਕਰਦੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ ਇਹਨਾਂ ਦੇ ਉੱਤੇ ਹੋਣਾ ਚਾਹੀਦਾ ਜੀ ਕਾਰਵਾਈ ਪੂਰੀ ਚੱਜ ਕੇ ਦੂਸਰੀ ਗੱਲ ਇਹਨਾਂ ਨੇ ਇੱਕ ਜੈਪ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਹੈ ਕਿ ਤੁਹਾਡੀ ਪ੍ਰਾਪਰਟੀ ਢਾਵਾਂਗੇ ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਿਯਾਇਤ ਬਣਾਈਆਂ ਹੋਈਆਂ ਇਹਨਾਂ ਦੀਆਂ ਕੋਠੀਆਂ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹ ਉਹਨੂੰ ਸੀਲ ਕੀਤਾ ਜਾਵੇ ਤਾਂ ਫਰੀਜ਼ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਗਰਮੀਤ ਸਿੰਘ ਭੋਲੂ ਸਾਫਕਾ ਸਰਪੰਚ ਪਿੰਡ ਸਾਧੂਵਾਲਾ ਭਾਰਤੀ ਕਿਸਾਨ ਜੁਗਿਆਂ ਨੇ ਲੱਖੋ ਬਾਲਦੇ ਮੈਂ ਪ੍ਰਧਾਨਾ ਜੀ